ਪੀ ਏ ਯੂ ਦੇ ਪਾਲ ਆਡੀਟੋਰੀਅਮ ਵਿੱਚ ਹਾੜੀ ਦੀਆਂ ਫਸਲਾਂ ਲਈ ਖੋਜ ਅਤੇ ਪਸਾਰ ਮਾਹਿਰਾਂ ਦੀ ਦੋ ਰੋਜ਼ਾ ਵਰਕਸ਼ਾਪ ਆਰੰਭ ਹੋ ਗਈ। ਇਸ ਵਰਕਸ਼ਾਪ ਵਿੱਚ ਪੀ ਏ ਯੂ, ਕ੍ਰਿਸ਼ੀ ਵਿਗਿਆਨ ਕੇਂਦਰਾਂ, ਕਿਸਾਨ ਸਲਾਹਕਾਰ ਸੇਵਾ ਕੇਂਦਰਾਂ ਅਤੇ ਖੇਤੀਬਾੜੀ ਵਿਭਾਗ ਦੇ ਖੋਜ ਅਤੇ ਪਸਾਰ ਮਾਹਿਰ ਹਿੱਸਾ ਲੈ ਰਹੇ ਹਨ। ਇਸ ਦੋ ਰੋਜ਼ਾ ਗੋਸ਼ਟੀ ਦੇ ਆਰੰਭਕ ਸੈਸ਼ਨ ਵਿੱਚ ਮਾਹਿਰਾਂ ਦਾ ਭਾਰੀ ਇਕੱਠ ਵਿਚਾਰ ਚਰਚਾ ਲਈ ਜੁੜਿਆ। ਆਰੰਭਿਕ ਸੈਸ਼ਨ ਦੇ ਮੁੱਖ ਮਹਿਮਾਨ ਪੀ ਏ ਯੂ ਦੇ ਵਾਈਸ ਚਾਂਸਲਰ ਡਾਕਟਰ ਸਤਬੀਰ ਸਿੰਘ ਗੋਸਲ ਸਨ ਅਤੇ ਖੇਤੀਬਾੜੀ ਵਿਭਾਗ ਦੇ ਨਿਰਦੇਸ਼ਕ ਡਾਕਟਰ ਜਸਵੰਤ ਸਿੰਘ ਇਸ ਸੈਸ਼ਨ ਵਿੱਚ ਵਿਸ਼ੇਸ਼ ਮਹਿਮਾਨ ਵਜੋਂ ਸ਼ਾਮਿਲ ਹੋਏ। ਵਾਈਸ ਚਾਂਸਲਰ ਡਾਕਟਰ ਗੋਸਲ ਨੇ ਆਪਣੇ ਭਾਸ਼ਣ ਵਿੱਚ ਦੱਸਿਆ ਕਿ ਕਿਸਾਨੀ ਦੀ ਭਲਾਈ ਲਈ ਕੀਤੇ ਕਾਰਜਾਂ ਸਦਕਾ ਹੀ ਇੱਕ ਵਾਰ ਫਿਰ ਰਾਸ਼ਟਰੀ ਰੈਂਕਿੰਗ ਏਜੰਸੀ ਨੇ ਇਸ ਸੰਸਥਾ ਨੂੰ ਦੇਸ਼ ਦੀ ਸਭ ਤੋਂ ਵਧੀਆ ਖੇਤੀਬਾੜੀ ਯੂਨੀਵਰਸਿਟੀ ਵਜੋਂ ਮਾਨਤਾ ਦਿੱਤੀ ਹੈ। ਡਾਕਟਰ ਗੋਸਲ ਨੇ ਕਿਹਾ ਕਿ ਖੇਤੀਬਾੜੀ ਵਿਭਾਗ ਅਤੇ ਪੀ ਏ ਯੂ ਦਾ ਆਪਸ ਵਿੱਚ ਰਿਸ਼ਤਾ ਬਹੁਤ ਨਜ਼ਦੀਕੀ ਅਤੇ ਇਤਿਹਾਸਕ ਹੈ। ਉਹਨਾਂ ਮੌਜੂਦਾ ਫਸਲੀ ਸੀਜ਼ਨ ਬਾਰੇ ਗੱਲ ਕਰਦਿਆਂ ਕਿਹਾ ਕਿ ਝੋਨੇ ਦੀ ਫਸਲ ਇਸ ਵਾਰ ਬੌਣੇਪਣ ਦੀ ਅਲਾਮਤ ਤੋਂ ਮੁਕਤ ਹੈ, ਪਰ ਕਿਸਾਨਾਂ ਨੂੰ ਮਾਹਿਰਾਂ ਨਾਲ ਸੰਪਰਕ ਵਿੱਚ ਰਹਿ ਕੇ ਧਿਆਨ ਦੇਣ ਦੀ ਲੋੜ ਹੈ। ਇਸ ਦੇ ਨਾਲ ਹੀ ਨਰਮੇ ਦੀ ਫਸਲ ਨੂੰ ਗੁਲਾਬੀ ਸੁੰਡੀ ਦੇ ਪ੍ਰਭਾਵ ਤੋਂ ਬਚਾਉਣ ਲਈ ਲਗਾਤਾਰ ਸਰਵੇਖਣ ਕਰਦੇ ਰਹਿਣ ਦੀ ਲੋੜ ਹੈ। ਡਾਕਟਰ ਗੋਸਲ ਨੇ ਕਿਹਾ ਕਿ ਝੋਨੇ ਦੀ ਸਿੱਧੀ ਬਿਜਾਈ ਹੇਠ ਪਿਛਲੇ ਸਾਲ ਨਾਲੋਂ ਚੌਤਾਲੀ ਫੀਸਦੀ ਰਕਬਾ ਵਧਿਆ ਹੈ ਤੇ ਇਸ ਲਈ ਖੋਜ ਤੇ ਪਸਾਰ ਮਾਹਿਰ ਵਧਾਈ ਦੇ ਹੱਕਦਾਰ ਹਨ। ਕੁਦਰਤੀ ਸਾਧਨਾਂ, ਵਿਸ਼ੇਸ਼ ਕਰਕੇ ਪਾਣੀ ਦੀ ਸੰਭਾਲ ਦੀਆਂ ਤਕਨੀਕਾਂ ਬਾਰੇ ਪੀ ਏ ਯੂ ਨੇ ਕਿਸਾਨਾਂ ਨੂੰ ਬਹੁਤ ਸਾਰੀਆਂ ਸਿਫਾਰਸ਼ਾਂ ਕੀਤੀਆਂ ਹਨ। ਝੋਨੇ ਦੀਆਂ ਘੱਟ ਸਮੇਂ ਵਿੱਚ ਪੱਕਣ ਵਾਲੀਆਂ ਕਿਸਮਾਂ ਜਿਵੇਂ ਪੀ ਆਰ ਇੱਕ ਸੌ ਛੱਬੀ ਅਤੇ ਪੀ ਆਰ ਇੱਕ ਸੌ ਇਕੱਤੀ ਨੂੰ ਮਿਲਣ ਵਾਲੀ ਪ੍ਰਵਾਨਗੀ ਨੂੰ ਉਹਨਾਂ ਵਿਸ਼ੇਸ਼ ਪ੍ਰਾਪਤੀ ਵਜੋਂ ਅੰਕਿਤ ਕੀਤਾ। ਉਹਨਾਂ ਕਿਹਾ ਕਿ ਝੋਨੇ ਦੀਆਂ ਹਾਈਬ੍ਰਿਡ ਕਿਸਮਾਂ ਦੇ ਮੁਕਾਬਲੇ ਪੀ ਆਰ ਇੱਕ ਸੌ ਛੱਬੀ ਕਿਤੇ ਵੱਧ ਲਾਭ ਦੇਣ ਵਾਲੀ ਕਿਸਮ ਹੈ ਤੇ ਇਸ ਦਾ ਬੀਜ ਵੀ ਆਉਂਦੇ ਸਾਲਾਂ ਲਈ ਰੱਖਿਆ ਜਾ ਸਕਦਾ ਹੈ। ਡਾਕਟਰ ਗੋਸਲ ਨੇ ਇਸ ਨੂੰ ਘੱਟ ਪਰਾਲੀ ਵਾਲੀ ਅਤੇ ਘੱਟ ਪਾਣੀ ਖਪਾਉਣ ਵਾਲੀ ਕਿਸਮ ਕਿਹਾ। ਉਹਨਾਂ ਕਿਹਾ ਕਿ ਰਸਾਇਣ ਮੁਕਤ ਬਾਸਮਤੀ ਪੈਦਾ ਕਰਨ ਲਈ ਪੀ ਏ ਯੂ ਮਾਹਿਰਾਂ ਵੱਲੋਂ ਖਤਰਨਾਕ ਦੱਸੇ ਗਏ ਕੀਟਨਾਸ਼ਕਾਂ ਦੀਆਂ ਦਸ ਕਿਸਮਾਂ ਉੱਪਰ ਪਾਬੰਦੀ ਲਾ ਦਿੱਤੀ ਗਈ ਹੈ ਅਤੇ ਕੁਝ ਉੱਲੀਨਾਸ਼ਕਾਂ ਤੇ ਵੀ ਪਾਬੰਦੀ ਲਾਈ ਗਈ ਹੈ। ਡਾਕਟਰ ਗੋਸਲ ਨੇ ਕਿਹਾ ਕਿ ਸਰਫੇਸ ਸੀਡਿੰਗ ਤਕਨੀਕ, ਜੋ ਪਿਛਲੇ ਸਾਲ ਛੱਟੇ ਨਾਲ ਕਣਕ ਦੀ ਬਿਜਾਈ ਲਈ ਸਿਫਾਰਸ਼ ਕੀਤੀ ਗਈ ਸੀ, ਬਹੁਤ ਲਾਹੇਵੰਦ ਸਾਬਤ ਹੋਈ ਹੈ। ਇਸ ਨਾਲ ਨਾ ਸਿਰਫ ਇੱਕ ਪਾਣੀ ਦੀ ਬਚਤ ਹੁੰਦੀ ਹੈ, ਬਲਕਿ ਨਦੀਨਾਂ ਦੀ ਸਮੱਸਿਆ ਤੋਂ ਵੀ ਛੁਟਕਾਰਾ ਮਿਲਦਾ ਹੈ। ਪੰਜਾਬ ਦੇ ਪੰਦਰਾਂ ਜ਼ਿਲ੍ਹਿਆਂ ਵਿੱਚ ਆਪ ਜਾ ਕਰ ਉਹਨਾਂ ਨੇ ਇਸ ਤਰੀਕੇ ਨਾਲ ਬੀਜੀ ਕਣਕ ਦੀ ਫਸਲ ਦਾ ਮੁਆਇਨਾ ਕੀਤਾ ਹੈ। ਇਹ ਵਿਧੀ ਨਦੀਨਾਂ ਦੇ ਜੰਮ ਨੂੰ ਵੀ ਘਟਾਉਂਦੀ ਹੈ। ਉਹਨਾਂ ਨੇ ਕਣਕ ਦੀਆਂ ਪੀਲੀ ਕੁੰਗੀ ਤੋਂ ਮੁਕਤ ਕਿਸਮਾਂ ਦੀ ਬਿਜਾਈ ਕਰਨ ਲਈ ਕਿਹਾ ਅਤੇ ਇਸ ਦੇ ਨਾਲ ਹੀ ਤੇਲ ਬੀਜ ਫਸਲਾਂ ਨੂੰ ਵਪਾਰਕ ਪੱਧਰ ਤੇ ਬੀਜ ਕੇ ਖੇਤੀ ਵਿਭਿੰਨਤਾ ਵੱਲ ਤੁਰਨ ਲਈ ਕਿਸਾਨਾਂ ਨੂੰ ਅਪੀਲ ਕੀਤੀ। ਵਿਸ਼ੇਸ਼ ਕਰਕੇ ਪੀ ਏ ਯੂ ਦੀਆਂ ਗੋਭੀ ਅਤੇ ਰਾਇਆ ਕਨੋਲਾ ਕਿਸਮਾਂ ਦੀ ਘਰ ਜੋਗੀ ਬਿਜਾਈ ਤਾਂ ਘੱਟੋ-ਘੱਟ ਹਰ ਕਿਸਾਨ ਨੂੰ ਕਰਨੀ ਹੀ ਚਾਹੀਦੀ ਹੈ। ਉਹਨਾਂ ਨੇ ਕਿਹਾ ਕਿ ਕਿਸਾਨਾਂ ਦੀ ਮਾਨਸਿਕਤਾ ਨੂੰ ਬਦਲਣ ਲਈ ਉਹਨਾਂ ਨੂੰ ਖੇਤੀ ਕਾਰੋਬਾਰੀ ਅਤੇ ਉੱਦਮੀ ਬਣਨ ਦੀ ਲੋੜ ਹੈ। ਉਹਨਾਂ ਕਿਹਾ ਕਿ ਖੇਤੀ ਵਿੱਚ ਹੋਰ ਮੁਨਾਫੇ ਲਈ ਸਹਾਇਕ ਧੰਦਿਆਂ ਅਤੇ ਹੋਰ ਕਿੱਤਿਆਂ ਤੋਂ ਆਮਦਨ ਵਧਾਉਣ ਦੀ ਲੋੜ ਹੈ। ਲੁਧਿਆਣਾ ਤੋਂ Tehelka TV ਲਈ ਅਮਰੀਕ ਸਿੰਘ ਪ੍ਰਿੰਸ ਦੀ ਰਿਪੋਰਟ।
ਸਾਰਿਆਂ ਨੂੰ ਇਸ ਵਰਕਸ਼ਾਪ ਤੇ ਆਉਣ ਤੇ, ਤਾਂ ਕਿ ਅਸੀਂ ਬੇਸਿਕਲੀ ਇਹ ਹੁੰਦਾ ਵੀ ਤਾਂ ਕਿ ਜਿਹੜੀਆਂ ਕਿਸਾਨਾਂ ਦੀਆਂ ਮੁਸ਼ਕਲਾਂ ਨੇ, ਕਿਉਂਕਿ ਡਿਸਟ੍ਰਿਕਟ ਲੈਵਲ ਤੇ ਕਿਸਾਨਾਂ ਨੇ ਤੁਹਾਡੇ ਕੋਲ ਆਉਣਾ। ਜੇ ਆਪਾਂ ਉੱਥੇ ਇਹ ਕਹਾਂਗੇ ਜੀ ਮੈਂ ਲੁਧਿਆਣੋਂ ਪਤਾ ਕਰਕੇ ਦੱਸਦਾ, ਤਾਂ ਉਹ ਫਾਰਮਰ ਦੇ ਵਿੱਚ ਥੋੜ੍ਹਾ ਜਿਹਾ ਕਨਫੀਡੈਂਸ ਜਿਹੜਾ ਥੋੜ੍ਹਾ ਲੂਜ਼ ਹੋ ਜਾਂਦਾ। ਸੋ ਇਸੇ ਕਰਕੇ ਇਹ ਜਿਹੜੀ ਜਿਹੜੀ ਵਰਕਸ਼ਾਪ ਹੈ ਹੀ ਇਸੇ ਪਰਪਸ ਲਈ ਵੀ ਤੁਸੀਂ ਇੱਕ ਤਾਂ ਤੁਸੀਂ ਸਾਰੇ ਖਰੀਫ ਕ੍ਰੌਪਸ ਦੀ ਜਿਹੜੀ ਚੱਲ ਰਹੀ ਉਹਦੇ ਬਾਰੇ ਅਪਡੇਟ ਹੋ ਜਾਣਾ, ਜਿਹੜੀ ਨੈਕਸਟ ਸੀਜ਼ਨ ਆਉਣਾ ਉਹਦੇ ਜੋ ਵੀ ਸਾਡੀਆਂ ਨਵੀਆਂ ਤਕਨੀਕਾਂ ਨੇ ਇਹਦੇ ਬਾਰੇ ਤੁਹਾਨੂੰ ਇੱਥੋਂ ਇਨਫੋਰਮੇਸ਼ਨ ਮਿਲ ਜਾਣੀ ਆ। ਸੋ ਵੱਧ ਤੋਂ ਵੱਧ ਸਾਰੇ ਜਣੇ ਇਸ ਵਰਕਸ਼ਾਪ ਦਾ ਲਾਭ ਉਠਾਓ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, thank you.
ਸੋ ਬਹੁਤ ਬਹੁਤ ਧੰਨਵਾਦ ਭੁੱਲਰ ਸਾਹਿਬ ਜੀ ਆਇਆਂ ਦੇ ਸ਼ਬਦਾਂ ਨੂੰ ਕਹਿਣ ਵਾਸਤੇ। ਸੋ ਦੋਸਤੋ, ਇੰਡੀਆ ਦੇ ਵਿੱਚ ਕੀ ਵਰਲਡ ਦੇ ਵਿੱਚ ਇਹੋ ਜਿਹੀ ਕੋਈ ਐਗਜ਼ਾਮਪਲ ਨਹੀਂ ਹੈਗੀ ਜਿੰਨੀ ਬੌਂਡਿੰਗ ਜਿਹੜੀ ਆ ਐਕਸਟੈਂਸ਼ਨ ਸਾਇੰਟਿਸਟ ਦੀ ਰਿਸਰਚਰ ਦੇ ਨਾਲ ਹੈ। ਨੋ ਡਾਊਟ ਕਿ ਐਗਰੀਕਲਚਰ ਸੈਕਟਰ ਦੇ ਵਿੱਚ ਇਸ ਅਲਮਾ ਮੈਟਰ ਤੋਂ ਪੜ੍ਹੇ ਹੋਏ ਬਾਹਰ ਜਿੰਨੇ ਵੀ ਆਫੀਸਰ ਬਣੇ ਨੇ, ਉਹ ਇਸ ਅਲਮਾ ਮੈਟਰ ਨੂੰ ਬਹੁਤ ਔਰ ਬਹੁਤ ਬਾਖੂਬੀ ਐਂਡ ਸਲੂਟ ਮਾਰਦੇ ਆ। ਔਰ ਤੁਹਾਡੀ ਫੀਡਬੈਕ ਦੇ ਆਧਾਰ ਤੇ ਹੀ, ਜਿਹੜੀਆਂ ਪ੍ਰੋਸੀਡਿੰਗਸ ਨੇ ਉਸ ਦੇ ਆਧਾਰ ਤੇ ਹੀ ਕੋਈ ਇੰਡੀਜੀਨਸ ਟੈਕਨੋਲੋਜੀ ਫੀਲਡ ਦੇ ਵਿੱਚ ਫਾਰਮਰ ਕਰ ਰਿਹਾ ਤਾਂ ਉਹ ਤੁਸੀਂ ਇੱਥੇ ਦੋ ਦਿਨ ਚ ਸ਼ੇਅਰ ਕਰਦੇ ਹੋ, ਜਿਹਤੇ ਅਸੀਂ ਰਿਸਰਚ ਕਰਦੇ ਹਾਂ। ਔਰ ਐਕਚੁਅਲ ਪ੍ਰੈਕਟੀਸ਼ਨਰ ਦੇ ਨਾਲ ਜਿਹੜੀ ਤੁਹਾਡੀ ਦੋਸਤੀ ਹੈ, ਮੈਂ ਤਾਂ ਦੋਸਤੀ ਕਹੂੰਗਾ ਕਿਸਾਨ ਦੇ ਨਾਲ ਹੈ, ਤਾਂ ਹੀ ਪਾਰਟੀਸਪੇਟਰੀ ਰਿਸਰਚ ਤੇ ਪਾਰਟੀਸਪੇਟਰੀ ਐਕਸਟੈਂਸ਼ਨ ਨੂੰ ਅੱਗੇ ਬੜਾਵਾ ਦਿੱਤਾ ਜਾ ਸਕਦਾ ਹੈ। ਸੋ ਹੁਣ ਮੈਂ ਬੇਨਤੀ ਕਰਦਾ ਡਾਕਟਰ ਜਸਵੰਤ ਸਿੰਘ, ਡਾਇਰੈਕਟਰ ਖੇਤੀਬਾੜੀ ਪੰਜਾਬ ਜੀ ਨੂੰ ਕਿ ਉਹ ਤੁਹਾਡੇ ਰੂਬਰੂ ਹੋਣ ਔਰ ਪਿਛਲੇ ਸਾਲ ਦੀਆਂ ਜਾਂ ਇਸ ਸਾਲ ਦੀਆਂ ਗਤੀਵਿਧੀਆਂ ਔਰ ਗਾਂਹ ਕੀ ਕਰਨ ਜਾ ਰਹੇ ਹੋ ਔਰ ਕਿੱਥੇ ਤੁਹਾਨੂੰ ਪੀਏਯੂ ਤੋਂ ਜੋ ਆਸ ਹੈ ਖੇਤੀ ਖੋਜ ਦੀ ਔਰ ਤੁਸੀਂ ਪਸਾਰ ਦੇ ਵਿੱਚ ਕਿੱਥੇ ਲਿਜਾ ਰਹੇ ਹੋ। So doctor Jaswant Singh ji.
You Punjab agriculture university ਦੇ ਵਾਈਸ ਚਾਂਸਲਰ ਸਾਹਿਬਾਨ sir doctor S S Gosal ji, director research doctor Ajmer Singh ji Dhatt, director extension doctor M S Bhullar ji, Tejinder Singh Riar ji, dean doctor Charanjit Singh ji Aulakh, ਸਾਡੇ ਯੂਨੀਵਰਸਿਟੀ ਤੋਂ ਸਾਇੰਸਦਾਨ ਸਾਹਿਬਾਨ, ਕੇਵੀਕੇ ਤੋਂ ਸਾਇੰਸਦਾਨ ਸਾਹਿਬਾਨ, ਸਾਡੇ ਚੀਫ ਐਗਰੀਕਲਚਰ ਆਫੀਸਰ ਸਾਹਿਬਾਨ, ਜੁਆਇੰਟ ਡਾਇਰੈਕਟਰ ਸਾਹਿਬਾਨ, ਐਗਰੀਕਲਚਰ ਆਫੀਸਰ ਸਾਹਿਬਾਨ ਤੇ ਪ੍ਰੈਸ ਦੇ ਜਿੰਨੇ ਵੀ ਸਾਡੇ ਸਾਥੀ ਆਏ ਨੇ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਖੇਤੀਬਾੜੀ ਯੂਨੀਵਰਸਿਟੀ ਨੇ ਪੰਜਾਬ ਦੀ ਜਿੰਨੀ ਵੀ ਅੱਜ ਤਕਨੀਕ ਦੇ ਵਿੱਚ ਜਿੰਨਾ ਵੀ ਇਜ਼ਾਫਾ ਹੋਇਆ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਨੇ ਬਹੁਤ ਵੱਡਾ ਯੋਗਦਾਨ ਪਾਇਆ ਤੇ ਜਿਹੜੀ ਵੀ ਤਕਨੀਕ ਜਿਹੜੀ ਹੈਗੀ ਆ, ਉਹ ਉਹਨਾਂ ਨੇ ਇਜਾਦ ਕੀਤੀ ਤੇ ਸਾਡੇ ਡਿਪਾਰਟਮੈਂਟ ਨੇ ਉਹ ਤਕਨੀਕ ਫਾਰਮਰ ਤੱਕ ਲਿਜਾਣ 'ਚ ਕੋਈ ਕਸਰ ਨਹੀਂ ਛੱਡੀ। ਪਹਿਲਾਂ ਗ੍ਰੀਨ ਰੈਵੋਲੂਸ਼ਨ ਦੀ ਗੱਲ ਕਰੀਏ, ਉਹਦੇ ਵਿੱਚ ਐਗਰੀਕਲਚਰ ਯੂਨੀਵਰਸਿਟੀ ਵੱਲੋਂ ਜਾਂ ਸਾਡੇ ਜਿਹੜੇ ਡਿਪਾਰਟਮੈਂਟ ਦੇ ਆਫੀਸਰ ਵੱਲੋਂ ਕੋਈ ਵੀ ਕਸਰ ਨਹੀਂ ਛੱਡੀ ਗਈ। ਲੇਕਿਨ ਜਿਹੜਾ ਗ੍ਰੀਨ ਰੈਵੋਲੂਸ਼ਨ ਦੇ ਨਾਲ ਜਿਹੜਾ ਪੰਜਾਬ ਦੀ ਅਸੀਂ ਮਿੱਟੀ ਪਾਣੀ ਜਿਹੜੀ ਹੈਗੀ ਆ, ਉਹ ਅਸੀਂ ਜਿਹੜੀ ਹੈਗੀ ਆ ਉਹ ਦੂਸ਼ਿਤ ਥੋੜ੍ਹੀ ਜਿਹੀ ਕਰ ਲਈ ਆ। ਮਿੱਟੀ ਦੇ ਵਿੱਚ ਜਿੰਨੇ ਸਾਨੂੰ ਅੱਜ ਲੋੜੀਂਦੇ ਤੱਤ ਚਾਹੀਦੇ ਨੇ, ਉਹ ਓਨੇ ਨਹੀਂ ਹੈਗੇ। ਸਾਡੀ ਜਿਹੜੀ ਸੋਇਲ ਰੋਜ਼ ਪਰ ਰੋਜ਼ ਜਿਹੜੀ ਹੈਗੀ ਆ, ਉਹ ਡੀਗ੍ਰੇਡ ਹੋ ਰਹੀ ਹੈ।
ਅੱਜ ਜੋ ਆਪਾਂ ਵਰਕਸ਼ਾਪ ਕਰਦੇ ਹਾਂ, ਬਹੁਤ ਇੰਪੋਰਟੈਂਟ ਵਰਕਸ਼ਾਪ ਹੈ। ਆਪਾਂ ਹਰ ਛੇ ਮਹੀਨੇ ਬਾਅਦ ਕਰਦੇ ਹਾਂ ਤੇ ਜਿਹੜੀ ਵੀ ਕੋਈ ਨਵੀਂ ਅੱਛੀ ਖੋਜ ਹੁੰਦੀ ਹੈ, ਉਹ ਸਾਰੀ ਅਸੀਂ ਸ਼ੇਅਰ ਕਰਦੇ ਹਾਂ ਤੁਹਾਡੇ ਨਾਲ, ਚਾਹੇ ਉਹ ਵੈਰਾਈਟੀਜ਼ ਹੋਣ, ਚਾਹੇ ਟੈਕਨੋਲੋਜੀਜ਼ ਹੋਣ, ਮਸ਼ੀਨਰੀ ਹੋਵੇ। ਸੋ ਜ਼ਰੂਰ ਸ਼ਾਮ ਤੱਕ ਅਟੈਂਡ ਕਰੋ ਜਿੰਨਾ ਵੀ ਜਿਹੜਾ ਸੈਸ਼ਨ ਚੱਲਦਾ। ਕੋਈ ਬਾਅਦ ਚ ਕਰੀਏ ਲੱਗਦਾ ਕਿ ਸਾਨੂੰ ਤਾਂ ਪਤਾ ਹੀ ਨਹੀਂ ਹੈਗਾ। ਪਤਾ ਤਾਂ ਹੀ ਲੱਗੂਗਾ ਜੇ ਆਪਾਂ ਇੱਥੇ ਬੈਠਾਂਗੇ। ਸੋ ਸੁਣੋ ਚੰਗੀ ਤਰ੍ਹਾਂ, ਬਹੁਤ ਵਧੀਆ ਮੌਕਾ ਹੈ ਇਹ। ਸੋ ਅੱਜ ਦੀ ਜਿਹੜੀ ਇਹ ਮੀਟਿੰਗ ਹੈ, ਇਹਦੇ ਵਿੱਚ ਬਹੁਤ ਅੱਛੀ ਪਾਰਟਿਸਪੇਸ਼ਨ ਹੈ, ਜਿਹਦੇ ਵਿੱਚ ਤਕਰੀਬਨ ਪੀ ਏ ਯੂ ਤੋਂ ਤਿੰਨ ਸੌ ਪੰਦਰਾਂ ਪਾਰਟਿਸਪੈਂਟ ਨੇ ਤੇ ਐਗਰੀਕਲਚਰ ਡਿਪਾਰਟਮੈਂਟ ਤੋਂ ਇੱਕ ਸੌ ਬੱਤੀ ਪਾਰਟਿਸਪੈਂਟ ਨੇ। ਟੋਟਲ ਮਿਲਾ ਕੇ ਅੱਜ ਆਪਾਂ ਚਾਲੀ ਚਾਰ ਸੌ ਸੰਤਾਲੀ, ਚਾਰ ਸੌ ਸੰਤਾਲੀ ਪਾਰਟਿਸਪੈਂਟ ਆਪਾਂ ਇੱਥੇ ਅੱਜ ਇਹਦੇ ਵਿੱਚ ਪਾਰਟਿਸਪੇਟ ਕਰ ਰਹੇ ਹਾਂ। ਸੋ ਕਾਟਨ ਦਾ ਹੁਣ ਮੌਸਮ ਜੋ ਹੈ, ਸਾਰਿਆਂ ਨੂੰ ਪਤਾ ਤੇ ਆਪਾਂ ਫਿਕਰਮੰਦ ਵੀ ਹੁੰਦੇ ਹਾਂ ਕਿ ਕਾਟਨ ਕਿਵੇਂ ਚੱਲ ਰਹੀ ਹੈ, ਕੀ ਨਹੀਂ। ਸੋ ਜੋ ਇਨਫੋਰਮੇਸ਼ਨ ਆਈ ਹੈ ਸਾਡੇ ਕੋਲ, ਸਿਚੁਏਸ਼ਨ ਜਿਹੜੀ ਹੈਗੀ ਉਹ ਅੰਡਰ ਕੰਟਰੋਲ ਹੈ, ਕੋਈ ਇਹਦੇ 'ਚ ਘਬਰਾਉਣ ਵਾਲੀ ਗੱਲ ਨਹੀਂ। ਕਈ ਵਾਰੀ ਪ੍ਰੈਸ ਮੀਡੀਆ ਬਹੁਤ ਹਾਈਲਾਈਟ ਕਰ ਦਿੰਦਾ, ਆਪਾਂ ਵੀ ਇੱਕਦਮ ਖੇਤਾਂ ਜਾਂਦੇ ਹਾਂ, ਪਰ ਉੱਦਾਂ ਦੀ ਕੋਈ ਗੱਲ ਨਹੀਂ ਹੈਗੀ। ਨਾ ਤਾਂ ਜਿਹੜੀ ਚਿੱਟੀ ਮੱਖੀ ਦੀ ਗੱਲ ਹੈ ਤੇ ਨਾ ਹੀ ਕੋਈ ਇਸ ਤਰ੍ਹਾਂ ਦੀ ਸੀ ਐਲ ਸੀ ਵੀ ਦੀ ਪ੍ਰੋਬਲਮ ਹੈ, ਨਾ ਹੀ ਹਲੇ ਉਸ ਉਸ ਲੈਵਲ 'ਤੇ ਪਿੰਕ ਬੋਲਵਰਮ ਦੀ ਪ੍ਰੋਬਲਮ ਹੈ। ਸੇਫ ਹੈ ਅਜੇ ਤੱਕ। ਸੋ ਹਲੇ ਇਹ ਚੀਜ਼ਾਂ ਜਿਹੜੀਆਂ ਨੇ, ਵਾਈਟ ਫਲਾਈ, ਜੈਸਿਡ, ਥ੍ਰਿਪਸ, ਇਹ ਹਲੇ ਈ ਜਿਹੜੀ ਸਾਡੀ ਈ ਟੀ ਐਲ ਕਹਿੰਦੇ ਤੇ ਉਹ ਤੋਂ ਨੀਚੇ ਹੀ ਨੇ। ਸੋ ਘਬਰਾਉਣ ਵਾਲੀ ਗੱਲ ਨਹੀਂ। ਡਾਇਰੈਕਟਰ ਸਾਹਿਬ ਨੇ ਗੱਲ ਕੀਤੀ ਸੀ B T cotton, B T Bollgard three. ਇਹ ਜਿਹੜੀ ਚੀਜ਼ ਹੁੰਦੀ ਹੈ ਵੀ ਦੋ ਹਜ਼ਾਰ ਤੋਂ ਪਹਿਲਾਂ ਬਹੁਤ ਵੱਡੀ ਪ੍ਰੋਬਲਮ ਸੀ ਅਮਰੀਕਨ ਬੋਲਵਰਮ ਦੀ, ਸਾਰੇ ਕੰਟਰੀ ਦੇ ਵਿੱਚ ਇਹ ਪ੍ਰੋਬਲਮ ਸੀ। ਸਾਡੇ ਕੋਲ ਕੋਈ ਸੋਲਿਊਸ਼ਨ ਨਹੀਂ ਸੀ। ਸਪਰੇਅ ਵੀ ਕਰਦੇ ਸੀ ਦਸ ਦਸ, ਪੰਦਰਾਂ ਪੰਦਰਾਂ ਤੇ ਫਿਰ ਵੀ ਕਾਟਨ ਦੇ ਉੱਤੇ ਅਟੈਕ ਕਰਦਾ ਸੀ ਅਮਰੀਕਨ ਬੋਲ, ਬਹੁਤ ਡੇਂਜਰਸ ਸੀ ਉਹ। ਤੇ ਫਿਰ ਗਵਰਨਮੈਂਟ ਆਫ ਇੰਡੀਆ ਨੇ, ਮਨਸੈਂਟੋ ਕੰਪਨੀ ਹੈ, ਯੂ ਐਸ ਬੇਸਡ ਹੈ, ਉਹਨੂੰ ਪੰਜਾਹ ਕਰੋੜ ਰੁਪਇਆ ਦਿੱਤਾ ਸੀ ਤੇ ਵੀ ਸਾਨੂੰ ਤੁਸੀਂ ਇਹ ਬੀਟੀ ਕਾਟਨ ਦੇ ਦਿਓ।
ਸੋ ਇਹ ਗੱਲਾਂ ਪੰਜਾਬ ਲੈਵਲ ਦੀਆਂ ਨਹੀਂ ਹੁੰਦੀਆਂ, ਇਹ ਗੱਲਾਂ ਸੈਂਟਰ ਲੈਵਲ ਦੀਆਂ ਨੇ। ਉਹ ਸੈਂਟਰ ਦੇ ਵਿੱਚ ਪਹਿਲਾਂ ਤਾਂ ਉਹਨਾਂ ਨੇ ਐਗਰੀਮੈਂਟ ਕੀਤਾ, ਫਿਰ ਉੱਥੇ ਦੋ ਡਿਪਾਰਟਮੈਂਟ ਨੇ, ਡਿਪਾਰਟਮੈਂਟ ਆਫ ਬਾਇਓਟੈਕਨੋਲੋਜੀ ਅਤੇ ਡਿਪਾਰਟਮੈਂਟ ਜਿਹੜੀ Ministry of Environment. Department of Biotechnology, Government of India, ਇਹਦੀ ਬਾਇਓ ਸੇਫਟੀ ਟੈਸਟ ਕਰਦਾ ਸਾਰੀ ਵੀ ਜਿਹੜੀ ਨਵੀਂ ਚੀਜ਼ ਆ ਰਹੀ ਹੈ ਉਹ ਬਾਇਓ ਸੇਫ ਹੈਗੀ ਕਿ ਨਹੀਂ ਹੈਗੀ। ਅਤੇ ਜਿਹੜਾ ਡਿਪਾਰਟਮੈਂਟ ਇਨਵਾਇਰਮੈਂਟ ਹੈਗਾ ਉਹ ਇਹਨੂੰ ਫਿਰ ਰਿਲੀਜ਼ ਕਰਦਾ ਫੀਲਡ ਟਰਾਇਲ ਵਾਸਤੇ ਜਾਂ ਫੀਲਡ ਦੇ ਵਿੱਚ ਗਰੋ ਕਰਨ ਵਾਸਤੇ। ਸੋ ਜਿੰਨੀ ਵੀ ਇਹ ਬੀਟੀ ਕ੍ਰੌਪਸ ਆ ਰਹੀਆਂ ਨੇ, ਹਲੇ ਆਪਣੇ ਬੀਟੀ ਕਾਟਨ ਹੀ ਹੈ, ਇਹਦੀ ਜਿਹੜੀ ਰਿਲੀਜ਼ ਹੈਗੀ ਇਹ ਗਵਰਨਮੈਂਟ ਆਫ ਇੰਡੀਆ ਦੇ ਹੱਥ 'ਚ ਹੈਗੀ, ਪੰਜਾਬ ਸਾਡੇ ਕੋਲ ਨਹੀਂ ਹੈਗੀ ਇਹ, ਨਾ ਇਹ ਸਾਡਾ ਜੀਨ ਹੁੰਦਾ। ਹੁਣ ਜਿਹੜੀ ਗੱਲ ਅੱਗੇ ਆ ਗਈ ਬੋਲਗਾਰਡ ਥ੍ਰੀ ਦੀ, ਬੋਲਗਾਰਡ ਫੋਰ ਵੀ ਆ ਰਿਹਾ। ਉਹਨਾਂ ਨੇ ਜਿਹੜੀ ਬੀਟੀ ਆਈ ਸੀ ਆਪਣੀ, ਇਹ ਦੋ ਹਜ਼ਾਰ ਦੋ ਦੇ ਵਿੱਚ ਇੰਡੀਆ 'ਚ ਆਈ ਸੀ ਅਤੇ ਪੰਜਾਬ ਦੇ ਵਿੱਚ ਦੋ ਹਜ਼ਾਰ ਤਿੰਨ 'ਚ ਆਈ ਸੀ ਇਹ, ਅਤੇ ਇਹਨੇ ਬੜਾ ਸਪੋਰਟ ਕੀਤਾ ਸਾਨੂੰ, ਹੁਣ ਤਾਈਂ ਸਾਡੀ ਕਾਟਨ ਵਧੀਆ ਸੀ। ਅਤੇ ਉਸ ਤੋਂ ਬਾਅਦ ਜਿਹੜੀ ਹੁਣ ਬੋਲਗਾਰਡ ਥ੍ਰੀ ਹੈ, ਕੁਛ ਕੰਪਨੀਆਂ ਨੇ ਬਣਾਤੀ ਕਿ ਜਿਹੜੀ ਬੀਟੀ ਜੀਨ ਆਈ ਸੀ ਦੋ ਹਜ਼ਾਰ ਦੋ ਦੋ ਦੇ ਵਿੱਚ, ਦੋ ਹਜ਼ਾਰ ਤਿੰਨ 'ਚ, ਉਹ ਅਮਰੀਕਨ ਬੋਲਵਰਮ ਨੂੰ ਹੀ ਮਾਰਦੀ ਸੀ। ਅਤੇ ਜਿਹੜਾ ਹੁਣ ਇਹ ਪਿੰਕ ਸੁੰਡੀ ਹੈ ਨਾ ਆਪਣੀ, ਪਿੰਕ ਬੋਲਵਰਮ ਹੈ, ਇਹ ਥੋੜ੍ਹੀ ਜਿਹੀ ਡਿਫਰੈਂਟ ਹੈ ਅਮਰੀਕਨ ਬੋਲਵਰਮ ਤੋਂ। ਇਹ ਇੰਨੀ ਸਪੈਸੀਫਿਕ ਹੈਗੀ, ਪਿੰਕ ਬੋਲਵਰਮ ਨੂੰ ਕਿਲ ਕਰਦੀ ਹੈ, ਇਹ ਜੇ ਪਿੰਕ ਨੂੰ ਨਹੀਂ ਕਿਲ ਕਰਦੀ, ਇਹ ਸਿਰਫ ਅਮਰੀਕਨ ਬੋਲਵਰਮ ਨੂੰ ਕਿਲ ਕਰਦੀ ਹੈ। ਆਪਾਂ ਕਹਿੰਦੇ ਕਿ ਸਾਡੀ ਜਿਹੜੀ ਕਾਟਨ ਹੈ ਹੁਣ ਉਹ ਸਸੈਪਟੀਬਲ ਹੋ ਗਈ ਹੈ ਪਿੰਕ ਬੋਲਵਰਮ ਨੂੰ, ਇਹ ਉਹ ਗੱਲ ਨਹੀਂ ਹੈਗੀ। ਜਿਹੜਾ ਪਿੰਕ ਬੋਲਵਰਮ ਹੈਗਾ ਉਹ ਅਮਰੀਕਨ ਬੋਲਵਰਮ ਤੋਂ ਡਿਫਰੈਂਟ ਹੈ। ਸੋ ਉਹ ਜੀਨ ਇੰਨੀ ਸਪੈਸੀਫਿਕ ਹੈਗੀ ਹੈ ਕਿ ਉਹ ਸਿਰਫ ਅਤੇ ਸਿਰਫ ਅਮਰੀਕਨ ਬੋਲਵਰਮ ਨੂੰ ਹੀ ਕਿਲ ਕਰਦੀ ਹੈ ਅਤੇ ਜਿਹੜੀ ਸਾਡੀ ਇਹ ਪਿੰਕ ਸੁੰਡੀ ਹੈ ਇਹਨੂੰ ਨਹੀਂ ਕਿਲ ਕਰਦੀ। ਉਦੋਂ ਜਦੋਂ ਆਇਆ ਸੀ ਬਹੁਤ ਜ਼ਿਆਦਾ ਭੁਲੇਖੇ ਪਾਏ ਗਏ ਸੀ ਕਿ ਇਹ ਤਾਂ ਜੀ ਹਿਊਮਨ ਵਾਸਤੇ ਬਹੁਤ ਮਾੜੀ ਹੈ, ਇਹ ਪਸ਼ੂ ਮਰ ਜਾਣਗੇ ਇਹਦੇ ਨਾਲ, ਜਾਨਵਰ ਮਰ ਜਾਣਗੇ। ਉਹ ਤਾਂ ਦੇਖੋ ਇੱਕ ਸੁੰਡੀ ਇੰਨੀ ਸਪੈਸੀਫਿਕ ਹੈ, ਇੱਕ ਸੁੰਡੀ ਨੂੰ ਮਾਰਦੀ, ਦੂਜੀ ਨੂੰ ਨਹੀਂ ਮਾਰਦੀ। ਸੋ ਕਿਵੇਂ ਹਿਊਮਨ ਬੀਇੰਗਸ ਨੂੰ ਜਾਂ ਐਨੀਮਲ ਨੂੰ ਮਾਰਦੀ ਸੀ ਉਹ, ਇਹ ਬੜੇ ਭਰ ਭੁਲੇਖੇ ਉਦੋਂ ਆਏ ਸੀ। ਸੋ ਇਹਦੇ ਵਾਸਤੇ ਵੀ ਜੀਨ ਹੈਗੀ ਹੈ। ਹੁਣ ਜਿਹੜੀ ਪਿੰਕ ਸੁੰਡੀ ਹੈ ਇਹਦੇ ਵਾਸਤੇ ਕੁਛ ਕੰਪਨੀਆਂ ਕਲੇਮ ਕਰਦੀਆਂ ਨੇ ਅਜੇ ਕਿ ਸਾਡੇ ਕੋਲ ਇੱਕ ਜੀਨ ਹੈਗੀ ਬੀਟੀ ਜੀਨ, ਜਿਹੜੀ ਕਿ ਇਸ ਸੁੰਡੀ ਨੂੰ ਵੀ ਕਿਲ ਕਰੇਗੀ, ਪਰ ਉਹ ਸਾਡੇ ਕੋਲ ਨਹੀਂ ਹੈਗੀ। ਉਹ ਵੱਡੀ ਕੰਪਨੀ ਜਿਵੇਂ ਮਾਨਸਾਂਟੋ, ਇਹਨਾਂ ਕੋਲ ਹੈਗੇ ਨੇ ਬਾਹਰ, ਉਹਨਾਂ ਨੇ ਪਾਤੀ ਕਾਟਨ ਦੇ ਵਿੱਚ, ਪਰ ਉਹ ਕਾਟਨ ਅਸੀਂ ਟੈਸਟ ਕਰ ਰਹੇ ਹਾਂ ਵਾਕਈ ਸਾਡੀ ਜਿਹੜੀ ਇੱਥੇ ਪਿੰਕ ਬੋਲਵਰਮ ਹੈਗਾ ਉਹਨੂੰ ਕਿਲ ਕਰਦਾ ਵੀ ਹੈ ਕਿ ਨਹੀਂ। ਅਮਰੀਕਾ ਵਾਲਿਆਂ ਨੇ ਤਾਂ ਪਾਤੀ, ਪਿੰਕ ਬੋਲਵਰਮ ਦਾ ਸਾਡਾ ਨਾ ਇੱਥੇ, ਉਹ ਅਸੀਂ ਟੈਸਟ ਕਰਾਂਗੇ ਕਿ ਉਹਨੂੰ ਕਿਲ ਕਰਦੀ ਹੈ ਕਿ ਨਹੀਂ। ਸੋ ਅਸੀਂ ਟਰਾਇਲ ਸ਼ੁਰੂ ਕੀਤੇ ਹੋਏ ਨੇ। ਜਦੋਂ ਉਹ ਟਰਾਇਲ ਹੋ ਗਏ, ਤਿੰਨ ਸਾਲ ਦੇ ਘੱਟੋ ਘੱਟ ਅਸੀਂ ਕਰਦੇ ਹਾਂ, ਫਿਰ ਅਸੀਂ ਰਿਪੋਰਟ ਦੇਵਾਂਗੇ ਜਿਹੜੀ ਸਾਡੀ ਮਿਨਿਸਟਰੀ ਆਫ ਇਨਵਾਇਰਮੈਂਟ ਹੈਗੀ ਕਿ ਅਸੀਂ ਇਹ ਟਰਾਇਲ ਕੀਤੇ ਨੇ, ਇਸ ਕੰਪਨੀ ਦੇ ਨੇ, ਇਹ ਇਫੈਕਟਿਵ ਹੈਗੀ ਅਤੇ ਤੁਸੀਂ ਰਿਲੀਜ਼ ਕਰ।